Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬਹੁਤ ਹੀ ਸੋਹਣੀ ਸਵੇਰ ਸ਼ੁਰੂ ਹੋਈ ਆ। ਸਾਂਝਾ ਘਰ ਦੇ ਵਿੱਚ ਸਾਡੀ ਸਵੇਰ ਹਮੇਸ਼ਾ ਸ਼ੁਰੂ ਹੁੰਦੀ ਆ ਦੁੱਧ ਘਿਓ ਤੋਂ, ਲੱਸੀ ਮੱਖਣੀ ਤੋਂ। ਤੇ ਉਵੇਂ ਹੀ ਅੱਜ ਅਸੀਂ ਬੈਠੇ ਹਾਂ ਜੀ ਚੌਂਕੇ ਦੇ ਵਿੱਚ। ਮੈਂ ਨਾ ਸਾਂਝੇ ਘਰ ਦੀ ਲੱਸੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਬਹੁਤ ਮਸ਼ਹੂਰ ਆ ਤੇ ਸਾਨੂੰ ਕਾਫੀ ਮਾਤਰਾ ਦੇ ਵਿੱਚ ਬਣਾਉਣੀ ਪੈਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਚਾਰ ਪੰਜ ਭੜੋਲੀਆਂ ਪਈਆਂ, ਕਾੜ੍ਹਨੀਆਂ ਰੈਡੀ ਪਈਆਂ ਨੇ ਦੁੱਧ ਧਰਨ ਨੂੰ। ਦੁੱਧ ਹਾਲੇ ਪਹੁੰਚਿਆ ਨਹੀਂ, ਜਿਉਂ ਹੀ ਦੁੱਧ ਪਹੁੰਚਦਾ ਤਾਂ ਅਸੀਂ ਕਾੜ੍ਹਨੀਆਂ ਦੇ ਵਿੱਚ ਰੱਖਾਂਗੇ। ਪਰ ਉਸ ਤੋਂ ਪਹਿਲਾਂ ਇੱਕ ਹੋਰ ਕੰਮ ਕਰਨ ਲੱਗੇ ਹਾਂ ਕਿ ਥੋੜ੍ਹੇ ਦਿਨ ਪਹਿਲਾਂ ਮੇਰੀ ਬੀਬੀ ਆਈ ਹੋਈ ਸੀ ਤੇ ਉਹਦੇ ਕੋਲ ਉਹਦੀ ਪੁਰਾਣੀ ਛੋਟੀ ਮਧਾਣੀ ਪਈ ਸੀਗੀ। ਉਹ ਮੈਨੂੰ ਕਹਿੰਦੇ, ਤੂੰ ਲੈ ਜਾ ਇਹ ਮਧਾਣੀ ਵੀ ਤੇਰੇ ਕੰਮ ਆਊਗੀ। ਮੈਂ ਹੱਸਣ ਲੱਗੀ, ਮੈਂ ਕਿਹਾ ਛੋਟੀ ਮਧਾਣੀ ਨਾਲ ਸਾਡਾ ਕੁਛ ਬਣਦਾ ਨਹੀਂਗਾ, ਵੀ ਮੈਂ ਇਹਦਾ ਕੀ ਕਰੂੰ। ਪਰ ਫਿਰ ਮੈਂ ਸੋਚਿਆ ਵੀ ਕਿਉਂ ਨਾ ਇਹਨੂੰ ਲੈ ਕੇ ਜਾਵਾਂ ਤੇ ਇਹਦਾ ਕੁਛ ਕਰਾਂ। ਸੋ ਇਹ ਮਧਾਣੀ ਮੈਂ ਲੈ ਆਂਦੀ ਤੇ ਫਿਰ ਕੱਲੀ ਮਧਾਣੀ ਸੀਗੀ। ਉਸ ਤੋਂ ਬਾਅਦ ਮੈਂ ਕਿਹਾ ਇਹਨੂੰ ਨਾ ਆਪਾਂ ਵਾਕਈ ਵਰਕਿੰਗ ਕੰਡੀਸ਼ਨ 'ਚ ਕਰਦੇ ਆ, ਜਿਵੇਂ ਅੱਜ ਕੱਲ੍ਹ ਤਾਂ ਕਿਸੇ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂਗਾ, ਵੀ ਇਹਨੂੰ ਵਰਕਿੰਗ ਕੰਡੀਸ਼ਨ 'ਚ ਕਰਕੇ ਇਹਨੂੰ ਅਸਲੀਅਤ 'ਚ ਦਿਖਾਇਆ ਜਾਵੇ ਵੀ ਇਹ ਕੀ ਚੀਜ਼ ਹੁੰਦੀ ਆ। ਸੋ ਇਹ ਮਧਾਣੀ ਅਸੀਂ ਫਿਕਸ ਕਰਵਾਈ ਜੀ, ਹੇਡੋਂ ਤੋਂ ਹੈਗੇ ਨੇ ਭਾਈ ਸਾਹਿਬ, ਉਹਨਾਂ ਤੋਂ ਫਿਕਸ ਕਰਵਾਈ। ਤੇ ਫਿਰ ਆਹ ਹੈਗੀ ਆ ਕੜੇਤ। ਤਾਂ ਮੈਂ ਪਹਿਲਾਂ ਦੱਸ ਹੀ ਦੇਵਾਂ ਕਿ ਕਿਹਨੂੰ ਕੀ ਕਹਿੰਦੇ ਆ, ਕਿਉਂਕਿ ਅੱਜ ਕੱਲ੍ਹ ਤਾਂ ਕਾਫੀ ਜਣਿਆਂ ਨੂੰ ਇਹ ਪਤਾ ਹੀ ਨਹੀਂਗਾ ਕਿ ਇਹਨੂੰ ਕਹਿੰਦੇ ਕੀ ਨੇ। ਤਾਂ ਆਹ ਤਾਂ ਹੈਗੀ ਆ ਜੀ ਮਧਾਣੀ ਹੱਥ ਨਾਲ ਰਿੜਕਣ ਵਾਲੀ, ਜਿਹਦੇ ਨਾਲ ਬਹੁਤ ਹੀ ਵਧੀਆ ਐਕਸਰਸਾਈਜ਼ ਹੁੰਦੀ ਆ। ਆਹ ਕੜੇਥਣੀ ਜਿਹਦੇ ਉੱਪਰ ਇਹ ਚਾਟੀ ਰੱਖੀ ਹੋਈ ਆ। ਸੋ ਮਧਾਣੀ ਛੋਟੀ ਹੋਣ ਕਰਕੇ ਮੈਨੂੰ ਛੋਟੀ ਹੀ ਚਾਟੀ ਲੈਣੀ ਪਈ। ਤੇ ਇਹਦੇ ਵਿੱਚ ਇਹਨੂੰ ਕਹਿੰਦੇ ਆ ਨੇਤੀ, ਜਿਹਦੇ ਨਾਲ ਰਿੜਕਿਆ ਜਾਂਦਾ ਦੁੱਧ। ਤੇ ਮਧਾਣੀ, ਨੇਤੀ, ਚਾਟੀ, ਕੜੇਥਣੀ, ਇਹ ਸਾਰਾ ਸਮਾਨ ਮੈਂ ਰੈਡੀ ਕਰ ਲਿਆ ਤੇ ਅੱਜ ਸੋਚਿਆ ਵੀ ਚਲੋ ਅਸਲੀਅਤ ਦੇ ਵਿੱਚ ਦੁੱਧ ਰਿੜਕ ਕੇ ਵੀ ਦੇਖਦੇ ਆ। ਤੇ ਜਿਹੜਾ ਦੁੱਧ ਦਹੀਂ ਹੁਣ ਇਹਦੇ ਵਿੱਚ ਪਾਉਣਾ, ਇਹਨੂੰ ਕਹਿੰਦੇ ਹੁੰਦੀਆਂ ਸੀ ਬੀਬੀਆਂ ਸਾਡੀਆਂ ਕਿ ਦੁੱਧ ਪਰੋਨਣਾ, ਪਹਿਲਾਂ ਦੁੱਧ ਪਰੋਨ ਲੈਣਾ ਫੇਰ ਦੁੱਧ ਰਿੜਕਣਾ। ਤੇ ਮੈਂ ਲੱਗੀ ਆ ਦੁੱਧ ਨੂੰ ਪਰੋਨਣ, ਚਾਟੀ ਦੇ ਵਿੱਚ ਪਾਉਣੀ ਆ ਜਿੰਨਾ ਕੁ ਪੈਂਦਾ। ਅੱਜ ਪਹਿਲਾ ਦਿਨ ਆ ਹੱਥ ਨਾਲ ਇਹ ਰਿੜਕ ਕੇ ਦੇਖਣਾ। ਵੈਸੇ ਤਾਂ ਸਾਨੂੰ ਵੱਡੀ ਮਸ਼ੀਨ ਵਰਤਣੀ ਪੈਂਦੀ ਆ, ਕਿਉਂਕਿ ਹਰ ਰੋਜ਼ 40, 50, 60 ਲੀਟਰ ਲੱਸੀ ਬਣਦੀ ਆ। ਉਹ ਇਹਦੇ ਨਾਲ ਤਾਂ ਸੰਭਵ ਨਹੀਂਗਾ ਕਿ ਹੱਥ ਨਾਲ ਇੰਨੀ ਬਣਾਈ ਜਾਵੇ, ਕਿਉਂਕਿ ਮਧਾਣੀ ਵੀ ਬੀਬੀ ਨੇ ਛੋਟੀ ਓ ਦਿੱਤੀ ਆ, ਫਿਰ ਓਨਾ ਕੁ ਰਿੜਕ ਹੋਣਾ।
ਦੁੱਧ ਪਰੁੰਨਿਆ ਗਿਆ ਜੀ ਹੁਣ ਤੇ ਇਹ ਰਿੜਕਣ ਦੀ ਤਿਆਰੀ ਹੈ ਹੁਣ। ਸਾਰੇ ਐਨ ਫੁੱਲ ਫਲ ਮਧਾਣੀ ਦੇ ਥੱਲੇ ਲੱਗਦੇ ਆ, ਹੁਣ ਰਿੜਕਣ ਦੀ ਤਿਆਰੀ ਹੈ। ਮੈਂ ਜਦ ਛੋਟੀ ਹੁੰਦੀ ਸੀ ਉਦੋਂ ਵੀ ਮੈਂ ਹੀ ਰਿੜਕਦੀ ਹੁੰਦੀ ਸੀ ਘਰ ਦੇ ਵਿੱਚ ਦੁੱਧ, ਤੇ ਮੇਰੀ ਮਾਂ ਕਹਿੰਦੀ ਹੁੰਦੀ ਸੀ, ਲੈ ਮਾਰੀਂ ਦੋ ਡੰਡੇ ਜੇ। ਸੋ ਦੁੱਧ ਨੂੰ ਆਹ ਜਿਹੜੀ ਸੀਗੀ ਬਹੁਤ ਹੀ ਵਧੀਆ ਐਕਸਰਸਾਈਜ਼ ਸੀ, ਮੈਨੂੰ ਬੜਾ ਵਧੀਆ ਲੱਗਦਾ ਹੁੰਦਾ ਸੀ ਐਵੇਂ। ਤੇ ਕਾਫੀ ਵਾਰ ਇਹ ਹੁੰਦਾ ਸੀ ਕਿ ਬੈਠੇ ਬੈਠੇ ਨਾਲ ਪਾਠ ਕਰ ਲੈਣਾ ਜਾਂ ਕੁਛ ਵੀ, ਜੇ ਛੋਟੇ ਹੁੰਦੇ ਸੀ ਕਈ ਵਾਰ ਕੋਈ ਆਪਦਾ ਲੈਸਨ ਹੀ ਯਾਦ ਕਰਨਾ ਹੁੰਦਾ ਸੀ, ਮੈਂ ਤਾਂ ਬੈਠੀ ਬੈਠੀ ਆਪਣੇ ਉਹ ਵੀ ਲੈਸਨ ਵੀ ਯਾਦ ਕਰ ਲੈਂਦੀ ਹੁੰਦੀ ਸੀਗੀ। ਸੋ ਆਹ ਜਿਹੜੀ ਐਕਸਰਸਾਈਜ਼ ਆ, ਇਹਦਾ ਤਾਂ ਕਿਤੇ ਕੋਈ ਜਵਾਬ ਹੀ ਨਹੀਂ ਹੈਗਾ। ਤੇ ਇਹ ਬਸ 10-15 ਮਿੰਟਾਂ ਦੇ ਵਿੱਚ ਰਿੜਕਿਆ ਜਾਂਦਾ ਸੀ। ਤੇ ਅੱਜ ਕੱਲ੍ਹ ਅਸੀਂ ਜਿੰਮਾਂ ਦੇ ਵਿੱਚ ਜਾਂ ਯੋਗਾ ਦੇ ਵਿੱਚ ਇਹ ਦੂਜੀ ਤਰ੍ਹਾਂ ਪ੍ਰਟੈਂਡ ਕਰਦੇ ਹਾਂ ਵੀ ਦੁੱਧ ਰਿੜਕਣਾ, ਤੇ ਅੱਜ ਸਾਂਝੇ ਘਰ ਦੇ ਵਿੱਚ ਅਸਲੀਅਤ 'ਚ ਛੋਟੀ ਮਧਾਣੀ ਦੇ ਨਾਲ ਦੁੱਧ ਰਿੜਕ ਰਹੇ ਹਾਂ। ਚਲੋ ਹੁਣ ਮੈਨੂੰ ਘਬਰਾਉਣ ਦੀ ਲੋੜ ਨਹੀਂ, ਬੈਕਅਪ ਪਲਾਨ ਮੇਰੇ ਕੋਲ ਆ ਗਿਆ ਕਿ ਹੱਥੀਂ ਵੀ ਦੁੱਧ ਰਿੜਕਿਆ ਜਾ ਸਕਦਾ। ਤੇ ਦੇਖਦੇ ਹਾਂ ਇਹਦੇ ਅੱਜ ਕਿੰਨਾ ਕੁ ਇਹ ਟਾਈਮ ਲਵਾਉਂਦਾ ਤੇ ਇਹਦੀ ਮੱਖਣੀ ਕਿਵੇਂ ਨਿਕਲਦੀ ਆ। ਆਹ ਲਓ ਜੀ, ਨਾਲੇ ਮੇਰੀ ਮਾਂ ਦੀ ਮਧਾਣੀ ਦੀ ਇੱਕ ਵਧੀਆ ਨਿਸ਼ਾਨੀ ਤਿਆਰ ਹੋ ਗਈ। ਹੁਣ ਉਹ ਵੀ ਇਹ ਵੀਡੀਓ ਦੇਖੂ, ਖੁਸ਼ ਹੋਊ ਕਿ ਮੇਰੀ ਧੀ ਨੇ ਜਿਹੜੀ ਮੈਂ ਮਧਾਣੀ ਦਿੱਤੀ ਸੀ ਉਹ ਕੰਮ ਲਾ ਲਈ ਹੈ। ਆਹ ਬਣ ਗਿਆ ਅਧਰਿੜਕ, ਅੱਧ ਰਿੜਕਿਆ ਮੀਨਸ ਇਹ ਬਹੁਤ ਹੀ ਸਿਹਤ ਲਈ ਵਧੀਆ ਹੁੰਦਾ ਜੇ ਐਵੇਂ ਪੀਤਾ ਜਾਵੇ। ਮੇਰੇ ਦਾਦੀ ਦੱਸਦੀ ਹੁੰਦੀ ਸੀ ਕਿ ਮੇਰੇ ਤਾਏ ਹੋਣੀ ਅਧਰਿੜਕ ਬਹੁਤ ਪੀਂਦੇ ਸੀਗੇ। ਖੈਰ ਮੈਨੂੰ ਲੱਗਦਾ ਪਹਿਲਾਂ ਸਾਰੇ ਹੀ ਅਧਰਿੜਕ ਪੀਂਦੇ ਹੁੰਦੇ ਸੀ, ਤਾਂ ਹੀ ਵਧੀਆ ਸਿਹਤਾਂ ਵੀ ਸੀਗੀਆਂ। ਤੇ ਪਰ ਮੈਂ ਜਦ ਛੋਟੀ ਹੁੰਦੀ ਰਿੜਕਦੀ ਹੁੰਦੀ ਸੀਗੀ, ਥੋੜ੍ਹੇ ਚਿਰ ਬਾਅਦ ਦੇਖੀ ਜਾਣਾ ਬਣ ਗਿਆ ਕਿ ਨਹੀਂ, ਬਣ ਗਿਆ ਕਿ ਨਹੀਂ। ਉਦੋਂ ਇਹ ਨਹੀਂ ਸੀ ਪਤਾ ਹੁੰਦਾ ਵੀ ਅਧਰਿੜਕ ਦੇ ਫਾਇਦੇ ਕੀ ਆ ਜਾਂ ਇਹਨੂੰ ਪੀ ਲਈਏ। ਬਸ ਇਹ ਹੁੰਦਾ ਸੀ ਕਿ ਮੱਖਣੀ ਕਦੋਂ ਆ ਗਈ ਤੇ ਕਦੋਂ ਅਸੀਂ ਵਿਹਲੇ ਹੋਈਏ ਦੁੱਧ ਰਿੜਕਣ ਤੋਂ। ਪਰ ਅੱਜ ਇਹੀ ਚੀਜ਼ ਇੰਨੀ ਜ਼ਿਆਦਾ ਵਧੀਆ ਲੱਗਦੀ ਆ ਕਿ ਇੱਕ ਤਾਂ ਐਕਸਰਸਾਈਜ਼, ਇੱਕ ਵਧੀਆ ਫੂਡ ਤਿਆਰ ਹੋ ਰਿਹਾ। ਆਹ ਜਦ ਚਾਟੀ ਦੇ ਵਿੱਚ ਮਧਾਣੀ ਵੱਜਦੀ ਆ, ਉਹਦੀ ਛਣ ਛਣ, ਉਹਦੀ ਆਵਾਜ਼ ਇੰਨੀ ਜ਼ਿਆਦਾ ਰਿਲੈਕਸ ਕਰ ਰਹੀ ਆ। ਮੈਂ ਤਾਂ ਬਹੁਤ ਚਿਰਾਂ ਬਾਅਦ, ਮੇਰਾ ਖਿਆਲ ਆ ਵੀ 35-37 ਸਾਲਾਂ ਬਾਅਦ ਇਹ ਦੁਬਾਰਾ ਚਾਟੀ, ਮਧਾਣੀ, ਕਾੜ੍ਹਨੀ, ਨੇਤੀ, ਇਹ ਸਾਰੀਆਂ ਚੀਜ਼ਾਂ ਦੇਖੀਆਂ ਨੇ। ਕਾਫੀ ਚੀਜ਼ਾਂ ਤਾਂ ਵਿੱਚੋਂ ਭੁੱਲ ਵੀ ਗਏ ਸੀਗੇ। ਇਹਨੂੰ ਕਹਿੰਦੇ ਆ ਕੁੜ ਕਹਿੰਦੇ ਆ, ਪਤਾ ਹੀ ਨਹੀਂ ਸੀਗਾ ਵੀ ਹੁਣ ਜਦੋਂ ਦੇ ਛੱਡੀਆਂ ਹੋਈਆਂ ਚੀਜ਼ਾਂ ਵੀ ਕਿਹਨੂੰ ਕੀ ਕਹਿੰਦੇ ਆ, ਪਰ ਸੋਹਣਾ ਲੱਗਿਆ। ਬੀਬੀ ਨੇ ਮਧਾਣੀ ਦੇ ਕੇ ਤਾਂ ਇੱਕ ਪੁੰਨ ਖੱਟ ਲਿਆ ਵੀ ਚੱਲ ਕਦੇ ਬੈਠੇ ਬੈਠੇ ਐਕਸਰਸਾਈਜ਼ ਕਰ ਲਈ, ਦੁੱਧ ਰਿੜਕ ਲਿਆ ਤੇ ਨਾਲ ਇਹ ਚੀਜ਼ਾਂ ਦੇਖਣ ਨੂੰ ਮਿਲ ਗਈਆਂ। ਤੇ ਸਾਂਝੇ ਘਰ ਦੇ ਵਿੱਚ ਜਦ ਤੁਸੀਂ ਵੀ ਆਓਗੇ, ਜ਼ਰੂਰ ਤੁਹਾਨੂੰ ਚਾਟੀ ਮਧਾਣੀ ਦੇਖਣ ਨੂੰ ਮਿਲੂਗੀ ਇੱਥੇ। ਸਵੇਰ ਦਾ ਮੌਸਮ, ਠੰਡੀ ਠੰਡੀ ਹਵਾ ਚੱਲਦੀ ਆ ਤੇ ਦੁੱਧ ਰਿੜਕਣ ਦਾ ਤਾਂ ਪੂਰਾ ਆਨੰਦ ਹੀ ਆ ਰਿਹਾ। ਮੈਨੂੰ ਇੱਕ ਗੱਲ ਯਾਦ ਆਉਂਦੀ ਆ ਵੀ ਆ ਮੇਰਾ ਵੀ ਨਾ ਚਾਟੀ ਦੇ ਉੱਤੇ ਕੁੜ ਨਹੀਂ ਸੀ ਟਿਕਦਾ ਪੂਰਾ। ਫਿਰ ਯਾਦ ਆਇਆ ਕਿ ਬੀਬੀ ਹੁਣਾਂ ਨੇ ਕਹਿਣਾ ਵੀ ਐਂ ਪੈਰ ਲਾ ਲਓ, ਫਿਰ ਇਹ ਹਿੱਲਦਾ ਨਹੀਂਗਾ, ਕੁੜ ਹਿੱਲੂਗਾ ਨਹੀਂ, ਦੁੱਧ ਬਾਹਰ ਨਹੀਂ ਡੁੱਲੂਗਾ। ਅੱਗੇ ਤਾਂ ਏਦਾਂ ਹੀ ਦੇਸੀ ਤਰੀਕਿਆਂ ਨਾਲ, ਦੇਸੀ ਜੁਗਾੜ ਲਾ ਕੇ ਬੈਲੈਂਸ ਬਣਾ ਲੈਂਦੇ ਸੀ, ਕੰਮ ਬੜਾ ਵਧੀਆ ਚੱਲਦਾ ਸੀ। ਹੁਣ ਅਸੀਂ ਨਿੱਕੀ ਜਿਹੀ ਚੀਜ਼ ਤੇ ਘਬਰਾ ਜਾਂਦੇ ਆ ਵੀ ਇਹਨੂੰ ਕਿਵੇਂ ਕਰੀਏ, ਕੰਮ ਹੋਣਾ ਨਹੀਂ। ਪਰ ਦੇਖੋ ਸਹੀ, ਇਹ ਦੇਸੀ ਜੁਗਾੜ ਦੇ ਨਾਲ ਕਿੰਨੀ ਸੋਹਣੀ ਤਰ੍ਹਾਂ ਮਧਾਣੀ ਚੱਲ ਰਹੀ ਹੈ ਤੇ ਕੁੜ ਐਨ ਪੂਰਾ ਟਿਕਿਆ ਹੋਇਆ ਹੈ ਚਾਟੀ ਦੇ ਉੱਤੇ। ਤੇ ਵਿੱਚੋਂ ਜਿਹੜੀ ਲੱਸੀ ਦੀ ਬਣਨ ਦੀ, ਲੱਸੀ ਰਿੜਕ ਹੋਣ ਦੀ ਜਿਹੜੀ ਛਣ ਛਣ ਦੀ ਆਵਾਜ਼ ਆਉਂਦੀ ਹੈ, ਹੁਣ ਲੱਗਦਾ ਹੈ ਵੀ ਜਿੰਨਾ ਚਿਰ ਮਰਜ਼ੀ ਰਿੜਕੀ ਜਾਈਏ। ਉਦੋਂ ਵਾਲੇ ਟਾਈਮ 'ਚ ਤਾਂ ਹੁੰਦਾ ਸੀਗਾ ਵੀ ਬਸ ਕਦੋਂ ਸਾਡਾ ਖਹਿੜਾ ਛੁੱਟੇ, ਕਦੋਂ ਖਹਿੜਾ ਛੁੱਟੇ। ਆ ਦੇਖੋ, ਭੋਰਾ ਲੱਸੀ ਨਹੀਂ ਬਾਹਰ ਡਿੱਗਦੀ। ਕਾਫੀ ਟਾਈਮ ਹੋ ਗਿਆ ਰਿੜਕਦੀ ਨੂੰ, ਮੈਂ ਤਾਂ ਵਿੱਚ ਵਿੱਚ ਹੀ ਗਿਣੀ ਵੀ ਜਾਂਦੀ ਸੀਗੀ ਬਈ ਕਿੰਨੇ ਵਾਰ ਐਦਾਂ ਐਕਸਰਸਾਈਜ਼ ਹੋਈ। ਹੁਣ ਮੈਨੂੰ ਲੱਗਦਾ ਕਿ ਰੈਡੀ ਜਿਹਾ ਘਿਓ ਆ ਗਿਆ ਹੋਣਾ ਮੱਖਣੀ। ਸੋ ਦੇਖਦੀ ਆ, ਮੱਖਣੀ ਆ ਜਾਵੇ ਤਾਂ ਕੱਢੀਏ ਇਹਦੇ ਵਾਲੀ ਮੱਖਣੀ ਤੇ ਫਿਰ ਆਪਾਂ ਲੱਸੀ ਤੁਹਾਡੇ ਸਾਰਿਆਂ ਦੇ ਪੀਣ ਲਈ ਰੈਡੀ ਕਰ ਦਈਏ ਜੀ। ਦੇਖਾਂ ਚੱਕ ਕੇ। ਹਾਂਜੀ, ਬਿਲਕੁਲ ਰੈਡੀ ਆ ਇਹ ਤਾਂ। ਵਾਓ। ਚਲੋ ਜੀ, ਹੁਣ ਮੱਖਣੀ ਕੱਢਦੇ ਆ। ਬਹੁਤ ਹੀ ਸੋਹਣੀ ਬਣੀ ਪਈ ਆ ਮੱਖਣੀ।
ਇਹ ਵੀ ਛੋਟੀ ਮਧਾਣੀ ਵੀ ਕਾਮਯਾਬ ਹੋ ਗਈ ਆ। ਸਾਡਾ ਜਿਹੜਾ ਬੈਕਅਪ ਪਲਾਨ ਅੱਜ ਅਸੀਂ ਟੈਸਟ ਕਰਕੇ ਵੀ ਦੇਖ ਲਿਆ ਕਿ ਕਿਤੇ ਇਹੋ ਜਿਹੀ ਲੋੜ ਪੈ ਜਾਵੇ, ਸਾਡਾ ਬੈਕਅਪ ਪਲਾਨ ਬਿਲਕੁਲ ਰੈਡੀ ਆ ਜੀ। ਤੇ ਆ ਲਓ ਜੀ, ਨੇਤੀ ਬੰਨ੍ਹਤੀ। ਵਾਹ ਜੀ ਵਾਹ। ਹੁਣ ਫੁੱਲਾਂ ਨੂੰ ਪੂੰਝਦੇ ਆ, ਫੁੱਲਾਂ ਤੋਂ ਮੱਖਣੀ ਲਾਹੁਣ ਨੂੰ ਕਹਿੰਦੇ ਸੀ ਫੁੱਲ ਪੂੰਝਣੇ। ਸੋ ਆ ਇਹਨਾਂ ਤੋਂ ਮੱਖਣੀ ਲਹਿ ਰਹੀ ਹੈ ਜੀ। ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਸਾਡੀਆਂ, ਚੰਗੀ ਤਰ੍ਹਾਂ ਪੂੰਝ ਦੇ ਫੁੱਲ, ਜੇ ਮੱਖਣੀ ਮਾੜੀ ਮੋਟੀ ਰਹਿ ਵੀ ਜਾਣੀ, ਕਿਉਂਕਿ ਜਵਾਕ ਹੁੰਦੇ ਸੀਗੇ, ਇੰਨਾ ਨਹੀਂ ਸੀ ਚੀਜ਼ਾਂ ਦਾ ਪਤਾ ਲੱਗਦਾ, ਉਹਨਾਂ ਨੇ ਕਹਿਣਾ ਚੰਗੀ ਤਰ੍ਹਾਂ ਫੁੱਲ ਪੂੰਝ। ਦੇਖੋ, ਕੰਮ ਕਰਦਿਆਂ ਨਾਲ ਉਹ ਜਿਹੜੀਆਂ ਪਹਿਲੇ ਟਾਈਮ ਦੀਆਂ ਸਾਡੇ ਛੋਟੇ ਹੁੰਦਿਆਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ, ਉਹ ਵੀ ਯਾਦ ਆ ਰਹੀਆਂ ਨੇ। ਲਓ ਜੀ, ਫੁੱਲਾਂ ਤੋਂ ਸਮਾਰ ਕੇ ਮੱਖਣੀ ਪੂੰਝਤੀ। ਕੱਲ੍ਹ ਸਾਡੇ ਘਰ ਕੋਈ ਆਇਆ, ਅਸੀਂ ਮਧਾਣੀ ਸੈੱਟ ਕਰਦੇ ਸੀ, ਉਹਨਾਂ ਦੇ ਨਾਲ ਬੱਚੇ ਸੀ। ਉਹ ਬੱਚਿਆਂ ਨੂੰ ਪੁੱਛਿਆ ਕਿ ਕੀ ਆ, ਸੱਚੀ ਬਿਲਕੁਲ ਨਹੀਂ ਸੀ ਪਤਾ ਹੈਗਾ ਉਹਨਾਂ ਨੂੰ। ਤੇ ਫਿਰ ਚਲੋ ਨਾਲ ਉਹਨਾਂ ਦੇ ਜੋ ਵੀ ਸੀਗੇ ਘਰ ਦੇ, ਉਹਨਾਂ ਨੂੰ ਬੜੀ ਖੁਸ਼ੀ ਹੋਈ ਕਿ ਐਟਲੀਸਟ ਸਾਡੇ ਬੱਚੇ ਇਹ ਅੱਜ ਦੇਖ ਕੇ ਤਾਂ ਗਏ ਕਿ ਇਹ ਕੀ ਚੀਜ਼ ਹੈਗੀ ਆ। ਸੋ ਮੈਨੂੰ ਵੀ ਵਧੀਆ ਲੱਗਿਆ ਕਿ ਸਾਂਝੇ ਘਰ ਦੇ ਵਿੱਚ ਅਸੀਂ ਉਹ ਪੁਰਾਣੀਆਂ ਚੀਜ਼ਾਂ ਲਿਆ ਰਹੇ ਹਾਂ, ਜਿਹੜੀਆਂ ਸੱਚੀ ਵਰਤੀਆਂ ਜਾਂਦੀਆਂ ਸੀ ਪਹਿਲੇ ਜ਼ਮਾਨੇ ਦੇ ਵਿੱਚ, ਜਦ ਅਸੀਂ ਛੋਟੇ ਹੁੰਦੇ ਸੀ, ਤੇ ਜਿਹੜੀਆਂ ਬਹੁਤ ਹੀ ਵਧੀਆ ਵਧੀਆ ਹੁੰਦੀਆਂ ਸੀ ਸਿਹਤ ਦੇ ਲਈ।
ਆਹ ਮਧਾਣੀ ਵੀ ਖੈਰ ਲਾਰਜ ਕੁਆਂਟੀਟੀ ਲਈ ਤਾਂ ਨਹੀਂ ਅਸੀਂ ਯੂਜ਼ ਕਰਾਂਗੇ, ਪਰ ਹਾਂ ਬਿਲਕੁਲ ਇਹ ਦਿਖਾਉਣ ਲਈ ਤੇ ਥੋੜ੍ਹੀ ਬਾਹਲੀ ਜੇ ਕਿਸੇ ਨੇ ਆ ਕੇ ਰੀਅਲ ਦੇ ਵਿੱਚ ਐਕਸਰਸਾਈਜ਼ ਵੀ ਕਰਨੀ ਆ, ਉਹਦੇ ਲਈ ਇਹ ਮਧਾਣੀ ਪੂਰੀ ਫੁੱਲ ਵਰਕਿੰਗ ਕੰਡੀਸ਼ਨ ਦੇ ਵਿੱਚ ਰੈਡੀ ਆ ਜੀ। ਲਓ ਜੀ, ਮੱਖਣ ਦੇ ਹੱਥ ਭਰ ਭਰ ਨਿਕਲਦੇ ਆ। ਮੱਖਣੀ ਮੈਂ ਪਹਿਲਾਂ ਪਾਣੀ 'ਚ ਪਾ ਲੈਂਦੀ ਹਾਂ ਤਾਂ ਕਿ ਫਿਰ ਇਹ ਖੱਟੀ ਜਿਹੀ ਨਹੀਂ ਰਹਿੰਦੀ ਹੈਗੀ, ਇੱਕ ਦੋ ਦਿਨ ਵਧੀਆ ਚੱਲ ਜਾਂਦੀ ਹੈ। ਨਹੀਂ ਜੇ ਲੱਸੀ ਇਹਦੇ ਉੱਤੋਂ ਨਾ ਉਤਰੇ ਨਾ, ਉਹ ਖੱਟੀ ਰਹਿ ਜਾਂਦੀ ਆ ਫਿਰ। ਇੰਨੇ ਚਿਰ ਦੀਆਂ ਛੱਡੀਆਂ ਹੋਈਆਂ ਚੀਜ਼ਾਂ ਨੂੰ ਮੁੜ ਕੇ ਮੁੜ ਸਰਜੀਤ ਕਰਨਾ ਕਾਫੀ ਚੈਲੰਜ ਆ, ਪਰ ਹਰ ਦਿਨ ਅਸੀਂ ਨਵਾਂ ਚੈਲੰਜ ਆਪਣੇ ਆਪ ਨੂੰ ਦੇ ਕੇ ਤੁਰਦੇ ਹੁੰਦੇ ਹਾਂ ਕਿ ਦੇਖੋ ਅੱਜ ਨਵਾਂ ਕੁਛ ਕੀ ਕਰੀਏ, ਕਿਉਂਕਿ ਆਮ ਰੂਟੀਨ ਵਾਲੇ ਕੰਮ ਤਾਂ ਚੱਲਦੇ ਹੀ ਰਹਿੰਦੇ ਨੇ, ਪਰ ਇਹੋ ਜਿਹਾ ਕੁਛ ਨਵਾਂ ਕਰਨਾ ਇਹ ਸਾਨੂੰ ਲੱਗਦਾ ਕਿ ਵਧੀਆ ਚੀਜ਼ ਆ ਤੇ ਕ੍ਰੀਏਟੀਵਿਟੀ ਵੀ ਆ। ਉਹ ਹੁਣ ਦੇਖੋ ਇਹ ਕਿੰਨੇ ਚਿਰਾਂ ਬਾਅਦ ਪਹਿਲਾਂ ਮੈਂ ਹੀ ਚਾਟੀ ਦੇ ਵਿੱਚ ਲੱਸੀ ਰਿੜਕੀ ਹੈ, ਮੈਨੂੰ ਆਪਣੇ ਆਪ ਨੂੰ ਬੜਾ ਸਕੂਨ ਦੇ ਰਹੀ ਹੈ ਇਹ ਚੀਜ਼। ਆਹ ਲਓ ਜੀ, ਮੱਖਣੀ ਆਪਾਂ ਤਾਂ ਕੱਢਤੀ ਆ, ਹੁਣ ਖਾਣ ਵਾਲੇ ਹੋਵੋ ਰੈਡੀ। ਤੇ ਲੱਸੀ ਤਿਆਰ ਆ ਸਾਰਿਆਂ ਦੇ ਲਈ, ਆਜੋ ਸਾਂਝੇ ਘਰ ਦੇ ਵਿੱਚ। ਹਵਾ ਕਾਫੀ ਚੱਲਦੀ ਆ ਅੱਜ, ਹਵਾ ਨੇ, ਹਨੇਰੀਆਂ ਨੇ ਕਾਫੀ ਦਿਨਾਂ ਤੋਂ ਨਾ ਮੌਸਮ ਨੂੰ ਠੰਡਾ ਵੀ ਕੀਤਾ ਹੋਇਆ, ਗਰਮ ਵੀ ਕੀਤਾ ਹੋਇਆ, ਕਿਉਂਕਿ ਪੂਰੇ ਦੀ ਹਵਾ ਕਈ ਵਾਰ ਇਹਦੇ ਵਿੱਚ ਗੁੱਬ ਗੁਬਾਰ ਜਿਹਾ ਬਣ ਜਾਂਦਾ। ਆ ਲਓ ਜੀ, ਮੱਖਣੀ ਤੇ ਲੱਸੀ ਪੂਰੀ ਰੈਡੀ ਆ। ਚਾਟੀ ਦੀ ਲੱਸੀ ਸਵੇਰੇ ਸਵੇਰੇ ਸਾਂਝੇ ਘਰ ਦੇ ਵਿੱਚ ਚਾਟੀ ਦੀ ਲੱਸੀ, ਕਾੜਨੀ ਦੇ ਦੁੱਧ ਤੋਂ ਬਣੀ ਚਾਟੀ ਦੀ ਲੱਸੀ ਤੇ ਉਹੀ ਮੱਖਣੀ ਤਿਆਰ ਆ। ਸਾਡਾ ਸਵੇਰ ਦਾ ਕੰਮ ਮੁੱਕ ਗਿਆ ਜੀ ਤੇ ਹੁਣ ਇਸੇ ਮੱਖਣੀ ਤੋਂ ਅਸੀਂ ਦੇਸੀ ਘਿਓ ਤਿਆਰ ਕਰਾਂਗੇ, ਜਿਹੜਾ ਪੁਰਾਣੀ ਦੇਸੀ ਵਿਧੀ ਦੇ ਨਾਲ, ਦੇਸੀ ਤਰੀਕੇ ਨਾਲ ਦੇਸੀ ਘਿਓ ਇਹ ਤੋਂ ਰੈਡੀ ਹੋਊਗਾ। ਤੇ ਅਸੀਂ ਰੈਡੀ ਹਾਂ ਜੀ ਪੂਰੇ ਦਿਨ ਦੇ ਲਈ। ਤੁਹਾਡਾ ਸਵਾਗਤ ਕਰਦੇ ਹਾਂ ਸਾਂਝੇ ਘਰ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਦਿਨ ਵੀ ਬਹੁਤ ਸੋਹਣਾ ਹੋਵੇ।